ਲੈ ਆ ਵੀ ਨਾ ਮੈਨੂੰ ਤਾਂ ਕਰਨਾ ਪੈਂਦਾ। ਕੁੱਤੇ ਦਾ ਬੈਠਣਾ ਹੈਗਾ ਹੈ, ਪਤਾ ਨਹੀਂ ਕਿੰਨੇ ਕੁ ਦਿਨ ਇੱਥੇ ਹੋਰ ਰਹਿਣਾ ਪਊਗਾ। ਨਾ ਤਾਂ ਮੈਨੂੰ ਦੱਸਦੀ ਹੈ, ਤੜਕੇ ਦੀ ਨਾ 10 ਫੋਨ ਲਾਤੇ ਵੀ ਤੂੰ ਮੈਨੂੰ ਜਵਾਬ ਤਾਂ ਦੇ ਦੇ। ਦੇਖਾਂ ਮਾੜਾ ਜਿਹਾ ਕੀ ਹੈ, ਫੋਨ ਆਇਆ ਹੀ ਪਿਆ ਹੋਵੇ ਕੋਈ ਮੈਸੇਜ ਮੁਸੇਜ ਹੀ ਕਰਦੇ ਭੋਰਾ। ਛਾਪਾ ਖਾਨਾ ਇੱਥੇ ਫਸਾ ਕੇ ਧਰਤਾ, ਹੁਣ ਨਾ ਤਾਂ ਫੋਨ ਚੱਕਦੀ ਹੈ। ਹੈਂ ਲੈ, ਇਹਨੇ ਕੀ ਕਰਨਾ ਸੀ ਫੋਨ ਭੈਣੇ, ਮੈਨੂੰ ਤਾਂ ਨੀ ਲੱਗਦਾ। ਪਤਾ ਨਹੀਂ ਕਿਹੜੀ ਖੱਲ 'ਚ ਸਿੱਟ ਰੱਖਿਆ ਹੈਗਾ, ਨਾ ਚੱਕਦੀ ਐ ਨਾ ਕੁਛ ਦੱਸਦੀ ਐ, ਪਤਾ ਨਹੀਂ ਕਿੱਥੇ ਅੱਗ ਲਾ ਰੱਖਿਆ। ਵੀ ਤੂੰ ਮੈਨੂੰ ਇੱਥੇ ਫਸਾ ਕੇ ਧਰਤਾ, ਮੈਨੂੰ ਦੱਸ ਤਾਂ ਦੇ ਵੀ ਉਹਦਾ ਕੁਛ ਬਣਿਆ, ਉਹ ਮਰਿਆ ਕਿ ਕੀ ਹੋਇਆ। ਇਹੋ ਜਿਹੇ ਕੰਮ ਉਹ ਕਰੂਗੀ, ਮੈਨੂੰ ਤਾਂ ਨਹੀਂ ਲੱਗਦਾ ਇਹ। ਨਾ ਮੁੜ ਕੇ ਕੁਛ ਦੱਸਦੀ ਐ ਨਾ ਫੋਨ ਚੱਕਦੀ, ਉਦੋਂ ਬਾਅਦ ਆਈ ਨੀ ਮਾਂ ਦੀ ਧੀ, ਲੈ ਪਤਾ ਨੀ ਕਿੱਥੇ ਗਾਇਬ ਹੋ ਗਈ। ਇਹ ਨਹੀਂ ਤਾਂ ਵੱਜ ਬੁੱਝ ਕੇ ਹਟ ਗਿਆ ਲਮੱਚੜਾ ਹੁਣ। ਛਾਪਾ ਖਾਨਾ। ਲੈ ਭੈਣੇ ਆ ਤਾਂ ਕਰਾਂ, ਹਜੇ ਪਤਾ ਨੀ ਕਿੰਨੇ ਕੁ ਦਿਨ ਇੱਥੇ ਮੈਨੂੰ ਹੋਰ ਬਿਠਾਊਗੀ। ਹੋਰ ਕੀ ਹੈ ਫਿਰ ਇੱਕ ਪਾਸੇ ਹਨੇਰੀ ਚੱਲੀ ਜਾਂਦੀ ਹੈ, ਇੰਨਾ ਕੁ ਤਾਂ ਕਰਨਾ ਹੀ ਪਊਗਾ, ਰਹਿਣਾ ਹੈਗਾ। ਅਗਲਾ ਕਹੂਗਾ ਕਿ ਮੈਂ ਬੰਦ ਪਾ ਰੱਖਿਆ, ਨਹੀਂ ਤਾਂ ਮੈਂ ਇੱਥੋਂ ਜਾਵਾਂ ਪਰੇ। ਇੱਕ ਵਾਰੀ ਫੋਨ ਚੱਕ ਲੈ, ਗੱਲ ਦੱਸ ਦੇ, ਮੇਰੇ ਰਹਿੰਦੇ ਪੈਸੇ ਦੇਵੇ, ਮੈਂ ਤਾਂ ਇੱਥੋਂ ਜਾਵਾਂ। ਉਹ ਤੇ ਬੰਨ ਕੇ ਭਾਗੀ। ਕੀ ਬੰਦਾ ਕਰੇ ਭਾਈ। ਹਾਏ ਨੀ ਭੈਣੇ, ਬਹਿ ਜਾ ਨੀ ਭੈਣੇ, ਫਿਰ ਹੋਰ ਕੀ ਆ। ਇਹਨੂੰ ਐ ਨਹੀਂ ਪਤਾ ਲੱਗਦਾ ਕਿ ਵੀ ਮੇਰਾ ਇੰਨਾ ਫੋਨ ਵੱਜੀ ਜਾਂਦਾ ਹੈ, ਕਿੱਥੇ ਉਲਝ ਗਈ ਉਹ। ਦੁਬਾਰੇ ਲਾ ਕੇ ਦੇਖਾਂ ਤਾਂ ਫੋਨ ਵੀ ਤੜਕੇ ਦੀ ਨੇ ਨਾ 15 ਵਾਰੀ ਫੋਨ ਲਾ ਲਿਆ। ਲੱਕੜਾ ਇੱਥੇ ਬਹੁਤ ਮੱਚਦਾ, ਪਤਾ ਨਹੀਂ ਕਿੱਥੇ ਉਲਝੀ ਪਈ ਹੈ। ਲੈ ਹੁਣ ਵੀ ਤੂੰ ਆ ਜਾ, ਹੁਣ ਦੱਸ ਜਾ ਮੈਨੂੰ, ਜਾਂ ਫੋਨ ਚੱਕ ਲੱਗ ਲਾ ਲਾ ਇਹਨੂੰ।
ਹਾਂ ਭੈਣੇ, ਆ ਸੀ ਮੈਂ ਤਾਂ।
ਲੈ, ਕੀ ਗੱਲ ਸੀ, ਸੁਨੇਹਾ ਲਾਇਆ?
ਸੁਨੇਹਾ ਤਾਂ ਐਂ ਲਾਇਆ ਸੀਗਾ, ਮੈਂ ਤਾਂ ਜਾਣਾ ਕਾਲੇ ਕੇ।
ਕਾਲੇ ਕੇ?
ਆਹੋ, ਕਾਲੇ ਕੇ ਜਾਣਾਗਾ, ਉਹ ਮਾੜਾ ਜਿਹਾ ਗਏ ਹੋਏ ਨੇ ਕੰਮ ਕੋਈ।
ਅੱਛਾ।
ਹਾਂ।
ਕਾਲਾ ਗਿਆ ਹੋਊਗਾ।
ਕਾਲਾ ਤੇ ਕਾਲੇ ਦਾ ਚਾਚਾ।
ਅੱਛਾ ਅੱਛਾ, ਠੀਕ ਆ।
ਉਹ ਦੋਏ ਜਾਣੇ ਗਏ ਹੋਏ ਨੇ ਕੋਈ ਕੰਮ।
ਹਾਂ।
ਹਰਪ੍ਰੀਤ ਕੋਲੇ ਕੋਈ ਹੈ ਨਹੀਂਗਾ।
ਅੱਛਾ।
ਉਹ ਕਹਿੰਦਾ ਚਾਚੀ ਤੂੰ ਵਗ ਜੀ ਬਿੰਦ ਬਿੰਦ। ਮੈਂ ਕਿਹਾ ਚੱਲ ਮੈਂ ਜਾ ਆਉਂਗੀ ਭਾਈ। ਤੇ ਮੈਂ ਤਾਂ ਐਂ ਗਈ ਸੀ, ਕੀ ਕਹਿੰਦੇ ਹੁੰਦੇ ਨੇ ਇਹਨਾਂ ਨੂੰ, ਸੰਨੀ ਸੁੰਨੀ ਰਲਾ ਕੇ ਨਾ ਮਾੜਾ ਜਿਹਾ ਤੇ ਪਾਣੀ ਪੂਣੀ ਪਿਲਾ ਦੀ ਭੈਣ ਬਣ ਕੇ ਬੰਨਦੀ ਇਹਨਾਂ ਨੂੰ। ਤੇ ਮੈਂ ਤਾਂ ਕੱਪੜਾ ਲੀੜਾ ਪਾਇਆ ਪਿਆ ਮੇਰਾ ਬੈਗ 'ਚ, ਮੈਂ ਜਾ ਆਵਾਂ ਫਿਰ।
ਕੋਈ ਨਾ ਕੋਈ ਨਾ। ਤੇ ਉਹ ਕਾਹ ਵਜੇ ਪਾਉਣੀ ਦਾ ਚਾਰਾ ਉਹਨਾਂ ਨੂੰ?
ਬਸ ਆ ਪਾ ਦੀ ਹੁਣ ਅੱਧੇ ਕੁ ਘੰਟੇ ਤੱਕ।
ਰਿੰਗੀ ਜਾਂਦੀਆਂ ਨੇ ਹੁਣ ਤਾਂ ਹਨਾ।
ਹਾਂ।
ਚੱਲ ਕੋਈ ਨੀ, ਮੈਂ ਬਿੰਦਾ ਇੱਥੇ ਬਹਿ ਜੂੰਗੀ, ਰਲਾ ਕੇ ਵਗ ਜੂ ਫਿਰ ਘਰੇ।
ਹਾਂ, ਦੇਖ ਲਈ, ਰਲਾ ਕੇ ਵਗ ਜੀ ਤੇ ਆ ਚਾਬੀ ਨਾਲ ਹੀ ਲੈ ਜੀ ਇਹਦੀ।
ਕੋਈ ਨਾ। ਕਦੋਂ ਤੱਕ ਮੁੜੋਗੇ ਫਿਰ?
ਮੈਂ ਦੇਖਦੀ ਆ ਭਾਈ, ਹੁਣ ਕੁਛ ਨਹੀਂ ਕਹਿ ਸਕਦੀ। ਮੈਨੂੰ ਕੇਰਾਂ ਤਾਂ ਉਹਨੇ ਕਹਿੰਦਾ ਤੂੰ ਉੱਥੇ ਨੂੰ ਵਗ ਜਾ, ਠੀਕ ਹੈ। ਮੈਂ ਤਾਂ ਦੋ ਸੂਟ ਪਾ ਲਏ ਬੈਗ 'ਚ, ਮੈਂ ਕੀ ਪਤਾ ਰਹਿਣਾ ਪੈ ਜਾਵੇ।
ਨਾ ਕਿੱਕਰ ਤਾਂ ਫਿਰ ਮੁੜ ਕੇ ਆਇਆ ਨੀ ਘਰੇ, ਉਹਦੇ ਟੱਕਰਿਆ ਸੀਗਾ ਮੈਨੂੰ ਗਲੀ 'ਚ।
ਹੂੰ।
ਤੇ ਉਦੋਂ ਬਾਅਦ ਤਾਂ ਫਿਰ ਦੇਖਿਆ ਨੀ ਮੈਂ ਉਹਨੂੰ।
ਬਸ ਘਰੀ ਤੀ ਫਿਰ, ਗਿਆ ਤਾਂ ਕਿਧਰੇ ਪਾਸੇ ਹੈ ਨਹੀਂਗਾ।
ਉਹ ਮੈਂ ਤਾਂ ਉਹਨੂੰ ਆਖਿਆ ਸੀ ਤੂੰ ਟਲ ਜਾ।
ਕੁਛ ਤਾਂ ਮੈਂ ਡਰਦੀ ਆ ਪੜੀਏ।
ਉਹ ਮੈਂ ਇਹਨੂੰ ਆਇਆ ਆਖਿਆ ਸੀ, ਤੂੰ ਆਏ ਨਾ ਫਿਰ, ਮੈਂ ਕਿਹਾ ਟਲ ਜਾ ਦੋ ਦਿਨ, ਉਹ ਉਦੋਂ ਨੀ ਗੱਲ ਸੁਣਦਾ।
ਬੰਦੇ ਕਾਹਨੂੰ ਸੁਣਦੇ ਨੇ ਭਾਈ ਗੱਲਾਂ, ਜਮੀ ਨਹੀਂ ਸੁਣਦੇ ਹੈਗੇ ਭੈਣੇ, ਠੀਕ ਹੈ ਨਾ? ਮੈਂ ਤਾਂ ਕਿਹਾ ਤੀ ਮਹਾ ਛੱਡ ਪਰਾਂ ਹਨਾ, ਉਰਾਂ ਪਰਾਂ ਵੀ ਹੱਥ ਪੱਲੇ ਮਾਰਨ ਨਾਲੋਂ ਤੂੰ ਨਾ ਜੀ।
ਚੱਲ ਜਿਵੇਂ ਕਰਦੇ ਆ ਫਿਰ ਕਿਹੜਾ ਆਖੇ ਲੱਗਦੇ ਆ ਆਪਣੇ।
ਹਾਂ
ਕੋਈ ਨਾ, ਤੂੰ ਐਂ ਕਰੀ, ਜੇ ਤੇਰਾ ਰਹਿਣ ਦਾ ਹੀ ਬਣ ਗਿਆ ਤਾਂ ਫੋਨ ਕਰਦੀ, ਫਿਰ ਮੈਂ ਸ਼ਾਮ ਨੂੰ ਦੋ ਦਿਨ ਪਸ਼ੂ ਜਿਹੜਾ ਇੱਥੋਂ ਨਾ ਆਇਆ ਗਿਆ।
ਹਾਂ, ਫਿਰ ਐਂ ਕਰਨਾ ਪਊਗਾ ਭੈਣੇ ਹਨਾ।
ਐਂ ਕਰ ਲਈ ਫਿਰ, ਚੰਗਾ। ਹਾਂ, ਹੁਣ ਮੈਨੂੰ ਦੱਸੇ ਬਿਨਾਂ ਤਾਂ ਮੈਨੂੰ ਵੀ ਨਹੀਂ ਪਤਾ ਲੱਗਣਾ।
ਹੁਣ ਖਬਰ ਉਹਨਾਂ ਨੂੰ ਗਿਆ ਨੂੰ ਕਿੰਨਾ ਕੁ ਟਾਈਮ ਲੱਗ ਜੇ ਭਾਈ, ਹੈਂ, ਅੱਜ ਆਉਣ ਕੱਲ ਨੂੰ ਆਉਣ।
ਇਹ ਤਾਂ ਹੈ। ਹੋਰ ਨਾਲੇ ਗੇੜਾ ਮਾਰ ਜੂ, ਸੁੰਨੇ ਘਰ ਦਾ ਕੀ ਬਣਦਾ ਹੈਗਾ।
ਉਹੀ ਤਾਂ ਹੈ।
ਆਪਦੇ ਜਿੰਦੇ ਕੁੰਡੇ ਭਾਈ ਲਾ ਜੀ ਅੰਦਰ, ਪੇਟਿਆਂ ਪੂਟਿਆਂ ਤੇ ਬਾਹਰ ਨੂੰ ਲਾ ਜੀ।
ਉਹ ਤਾਂ ਸਾਰਾ ਲੱਗਿਆ ਪਿਆ, ਬਸ ਆਹ ਬਾਰ ਬੂਰ ਲਾ ਜੂੰਗੀ ਮੈਂ, ਇਹਨਾਂ ਦਾ ਹੀ ਆ ਬਸ ਮੈਨੂੰ ਡੰਗਰਾਂ ਦਾ, ਹੋਰ ਕਾਸੇ ਦਾ ਨਹੀਂ।
ਕੋਈ ਨਹੀਂ, ਇਹ ਤਾਂ ਚੱਲ ਮੈਂ ਸ਼ਾਮ ਨੂੰ ਇਹਨਾਂ ਦਾ ਤਾਂ ਤੂੰ ਫਿਕਰ ਕਰ ਐਵੇਂ, ਤੇ ਤੂੰ ਜਾ ਟਾਈਮ ਨਾਲ ਵਗ ਜਾ ਸਮਾਂ, ਉਹ ਵੀ ਫਿਰ ਕੱਲੀ ਹੋਊ ਜਵਾਕੜੀ।
ਹਾਂ ਚੱਲ ਠੀਕ ਹੈ ਫਿਰ, ਕੋਈ ਗੱਲ ਨਹੀਂ।
ਆਹੋ ਹਾਂ, ਦੱਸਦੀ ਮੈਨੂੰ ਜ਼ਰੂਰ ਫੋਨ ਕਰਕੇ ਫਿਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸ ਦੂੰ। ਬਹਿ ਜਾ ਤੂੰ ਇੱਥੇ ਮੰਜੇ ਤੇ। ਲੈ ਦੇਖ ਲੈ, ਹੈਂ, ਬਾਹਰ ਜਮੀ ਸਪੱਟ ਪਏ ਨੇਗੇ, ਆਪ ਕੀ ਕਰੀ ਜਾਂਦੀ ਆ ਹਰਪ੍ਰੀਤ?
ਚਾਚੀ। ਹਾਂਜੀ ਚਾਚੀ, ਊਂ ਡਰਾਤਾ ਮੈਨੂੰ ਤਾਂ।
ਹਾਂ ਪੁੱਤ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਬਸ ਬਸ ਬਹਿ ਜਾ ਤੂੰ, ਕੋਈ ਨਾ। ਸਤਿ ਸ੍ਰੀ ਅਕਾਲ ਤਾਂ ਠੀਕ ਨਾ। ਐਂ ਦੱਸ ਪੁੱਤ, ਉਹ ਭਲਾ ਬਾਹਰ ਕਾਹਤੋਂ ਸਪੱਟ ਕੀਤੇ ਨੇ ਤੈਂ? ਹੈਂ,
ਉਹ ਚਾਚੀ, ਮੇਰੀ ਨਿਗਾਹ ਹੀ ਸੀਗੀ ਗੇਟ 'ਚ।
ਲੈ ਆ ਕੀ ਨਿਗਾਹ ਸੀ, ਬਿੰਦ ਲਾਉਂਦੇ ਨੇ ਚੋਰ ਚੂਰ ਜੇ ਆਉਣ ਨੂੰ, ਠੀਕ ਹੈ?
ਐਂ ਕੋਈ ਨਹੀਂ ਵੜਦਾ ਚਾਚੀ ਆਪਣੇ ਘਰੇ।
ਉਹ ਪੁੱਤ ਕੱਲੀ ਜਾਣੀ ਹੈਗੀ ਆ ਤੂੰ, ਅੱਗੇ ਕਹਿੰਦੀ ਐ ਨਹੀਂ ਕੋਈ ਵੜਦਾ ਹੈਗਾ, ਕਿਸੇ ਦਾ ਕੀ ਆਪਾਂ ਨੂੰ ਪਤਾ ਹੁੰਦਾ, ਮੂੰਹ ਤੇ ਲਿਖਿਆ ਹੁੰਦਾ ਕਿਸੇ ਦੇ, ਹੈ?
ਪਤਾ ਹੀ ਨਹੀਂ ਚਾਚੀ, ਨਿਗਾਹ ਨਾਲ ਕਦੋਂ ਅੱਖ ਲੱਗ ਗਈ, ਪਤਾ ਹੀ ਨਹੀਂ ਲੱਗਿਆ।
ਅੱਜ ਕੱਲ ਤਾਂ ਦੋ ਬੁੜੀਆਂ ਇਕੱਠੀਆਂ ਹੋ ਕੇ ਆਉਂਦੇ ਨੇ, ਮੁੜ ਕੇ ਆਪੀ ਝੁੰਡ ਦਾ ਝੁੰਡ ਵੜ ਜਾਂਦਾ ਮਗਰ। ਗੌਰ ਰੱਖਿਆ ਕਰਕੇ ਸਹਾਲ ਤੂੰ ਹੈਗੀ ਆ, ਉਧਰੋਂ ਕਾਲਾ ਨਹੀਂ ਘਰੇ ਹੈਗਾ।
ਠੀਕ ਹੈ ਚਾਚੀ, ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੂੰਗੀ।
ਹਾਂ।
ਤੁਸੀਂ ਬਿਨਾਂ ਦੱਸੇ ਜੀ ਆ ਕੇ, ਪਾਣੀ ਲਿਆ ਕੇ ਦੇਵਾਂ?
ਬਸ ਤੂੰ ਪਾਣੀ ਰਹਿਣ ਦੇ, ਠੀਕ ਹੈ ਨਾ? ਪਾਣੀ ਤਾਂ ਮੈਂ ਇੱਥੇ ਮੋਟਰ ਚੱਲਦੀ ਸੀ, ਉੱਥੇ ਪੀ ਆਈ।
ਕਿਉਂ, ਕੀ ਹੋ ਗਿਆ? ਅੱਛਾ।
ਹਾਂ, ਤੇ ਮੈਨੂੰ ਐਂ ਦੱਸ, ਠੀਕ ਹੈ ਤੂੰ ਧੁੱਪੇ ਪਈ ਐ?
ਹੂੰ। ਹਾਂ, ਮੈਂ ਤਾਂ ਠੀਕ ਹੈ, ਬਸ ਮੈਂ ਦਵਾਈ ਜਿਹੀ ਲੈ ਕੇ ਮੈਂ ਬਾਹਰ ਬਹਿ ਗਈ ਸੀ, ਇਕੱਲੀ ਜੀ ਸੀਗੀ, ਮੈਂ ਕਿਹਾ ਚੱਲ ਗੇਟ ਖੁੱਲ੍ਹਾ ਹੀ ਆ।
ਚੱਲ ਠੀਕ ਆ, ਹੋਰ ਦੱਸ।
ਮੈਂ ਤਾਂ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ ਪੁੱਤ, ਮੈਂ ਤਾਂ ਵਧੀਆ। ਕਾਲਾ ਤੇਰੇ ਚਾਚੇ ਨਾਲ ਤੋਰਿਆ ਨਾ।
ਅੱਛਾ, ਉੱਧਰ ਗਏ ਹੋਏ ਨੇ ਹੈਂ।
ਹਾਂ, ਤੈਨੂੰ ਦੱਸ ਕੇ ਤਾਂ ਗਿਆ।
ਹਾਂ, ਮੈਨੂੰ ਦੱਸਿਆ। ਤੇ ਮਨਿੰਦਰ ਨਾਲ ਗੱਲ ਹੋਈ ਸੀ?
ਮਨਿੰਦਰ ਦਾ ਆਇਆ ਸੀ ਫੋਨ।
ਅੱਛਾ, ਠੀਕ ਹੈ ਮਨਿੰਦਰ?
ਹਾਂ ਠੀਕ ਆ ਪੁੱਤ, ਉਹ ਤਾਂ ਹੁਣ ਤਾਂ ਕੀ ਹੋਇਆ।
ਤੇ ਮਨਿੰਦਰ ਨਹੀਂ ਬੋਲੀ ਕੁਛ?
ਮਨਿੰਦਰ ਨੂੰ ਕੀ ਬੋਲਣਾ ਗਾ? ਸੱਸ ਕਹਿੰਦਾ ਚੁੱਪ ਚੁੱਪ ਫਿਰਦੀ ਆ ਉਹਦੀ।
ਅੱਛਾ, ਹੁਣ ਤਾਂ ਚੁੱਪ ਚੁੱਪ ਫਿਰੂਗੀ, ਹੁਣ ਉਹਨੂੰ ਡਰ ਹੈ।
ਹਾਂ।
ਉਹਨਾਂ ਵੀ ਮੇਰੀ ਨਾ ਪੋਲ ਖੁੱਲ ਜੇ।
ਕੰਮ ਵਾਲੀ ਕਿੱਥੇ ਆ ਤੇਰੀ?
ਓਹੋ, ਉਹ ਤਾਂ ਗਈ ਹੋਈ ਆ ਡੈਡੀ ਕੋਲ, ਡੈਡੀ ਬਾਹਲਾ ਬਿਮਾਰ ਜਿਹਾ ਹੋ ਗਿਆ ਸੀਗਾ ਨਾ, ਤਾਂ ਕਰਕੇ ਭੱਗ ਗਈ। ਫਿਰ ਦਵਾਈ ਦਵਾਉਣ ਨੂੰ ਕੋਈ ਹੈ ਨਹੀਂ ਕਹਿੰਦੇ।
ਇਹ ਤਾਂ ਉਹੀ ਬਹਾਨੇ ਲਾਉਂਦੀ ਰਹਿੰਦੀ ਆ, ਤੈਨੂੰ ਨੀ ਐ ਲੱਗਦਾ ਹੈਗਾ ਪੁੱਤ?
ਨਹੀਂ ਚਾਚੀ, ਉਹਦਾ ਡੈਡੀ ਪਹਿਲੇ ਦਿਨ ਜਦੋਂ ਆਈ ਸੀ ਨਾ, ਉਦੋਂ ਗੱਲ ਹੋਈ ਸੀਗੀ, ਕਹਿੰਦੇ ਜਦੋਂ ਮੇਰਾ ਡੈਡੀ ਬਿਮਾਰ ਹੋਇਆ ਕਰੂ ਮੈਂ ਜਾਊਂਗੀ, ਪਰ ਉਹਦਾ ਹੋਰ ਕੋਈ ਹੈ ਨਹੀਂ ਨਾ, ਕਹਿੰਦਾ ਡੈਡੀ ਆ, ਧਿਆਨ ਧੂਨ ਇਹੀ ਰੱਖਦੀ ਆ, ਦਵਾਈ ਬੂਟੀ ਦਵਾਉਣ ਜਾਂਦੀ ਹੁੰਦੀ ਆ।
ਮੈਂ ਤਾਂ ਕਹੇਂਗੀ ਕਹਿੰਦੀ, ਮੈਨੂੰ ਤਾਂ ਭੋਰਾ ਨੀ ਚੰਗੀ ਲੱਗਦੀ ਉਹ।
ਕਿਉਂ ਚਾਚੀ, ਐਂ ਕਾਹਤੋਂ ਕਹਿੰਦੇ ਹੋ?
ਬਸ ਇੱਕ ਸਿਰਫ ਐ ਆ ਵੀ ਹੁਣ ਸਰਦਾ ਨਹੀਂ ਹੈਗਾ ਭਾਈ, ਤੈਂ ਕੰਮ ਨਹੀਂ ਕਰਨਾ ਹੈਗਾ ਹੈ, ਜੇ ਉਹਨੂੰ ਨਾ ਰੱਖੀਏ।
ਹਾਂਜੀ ਚਾਚੀ।
ਚੱਲ ਕੋਈ ਗੱਲ ਨਹੀਂ।
ਉਹ ਤਾਂ ਹੀ ਤਾਂ ਕਹਿੰਦੀ ਰਹਿੰਦੀ ਤੇ ਚਾਚੀ ਬਾਹਲਾ ਬੋਲਦੀ ਆ ਕਹਿੰਦੀ।
ਬੋਲਦੀ ਕਾਹਨੂੰ ਆ, ਟੋਕਦੀ ਆ ਉਹਨੂੰ ਮੈਂ ਹਰੇਕ ਗੱਲ ਗੱਲ ਤੇ। ਟੋਕਣਾ ਤਾਂ ਬਣਦੀ ਆ ਪੁੱਤ, ਪੈਸੇ ਦਿੰਨੇ ਹੋ, ਇਹ ਕਿਹੜਾ ਦਰਖਤਾਂ ਨੂੰ ਲੱਗਦੇ ਨੇਗੇ।
ਹਾਂਜੀ ਚਾਚੀ, ਇਹ ਤਾਂ ਹੈ। ਬਸ ਤੁਸੀਂ ਕਹਿ ਦਿੰਦੇ, ਮੈਂ ਗੱਲ ਕਹਿੰਦੀ ਨਹੀਂ ਉਹਨੂੰ, ਤਾਂ ਉਹਨੂੰ ਇੰਜ ਲੱਗਦਾ।
ਹਾਂ।
ਚਾਹ ਬਣਾ ਕੇ ਲਿਆਵਾਂ ਥੋੜੀ ਜਿਹੀ?
ਹਜੇ ਨਹੀਂ ਪੁੱਤ, ਚਾਹ ਪਾਣੀ ਕੁਛ ਨਹੀਂ ਪੀਣਾ ਹੈਗਾ ਮੈਂ, ਠੀਕ ਆ? ਚਾਹ ਪਾਣੀ ਪੀ ਲਾਂਗੇ, ਕੋਈ ਗੱਲ ਨਹੀਂ, ਤੇਰਾ ਟਾਈਮ ਪਿਆ ਹੈਗਾ।
ਤੇ ਕਦੋਂ ਕੁ ਆਉਣਗੇ? ਇੱਧਰ ਹੀ ਆਉਣਗੇ ਚਾਚੀ ਹੋਰੀ?
ਹਾਂ, ਦੇਖੋ ਕਿੱਧਰ ਨੂੰ ਜਾਂਦੇ ਨੇ, ਪਹਿਲਾਂ ਘਰ ਨੂੰ ਜਾਣਗੇ, ਕੀ ਕਰਨਗੇ ਕੀ ਨਾ, ਹਜੇ ਤਾਂ ਕਿਹੜਾ ਦੱਸਿਆ, ਬਸ ਗਈ ਨੇ, ਮੈਂ ਤਾਂ ਪੁੱਛਿਆ ਨਹੀਂ ਆਉਂਦੇ ਹੋਏ ਵੀ ਉੱਧਰ ਆਉਂਗੇ ਕਿ ਕੀ ਕਰੋਗੇ।
ਚਲੋ ਹਾਂ, ਆਪਾਂ ਬਾਹਲਾ ਕਿਉਂ ਅੰਤਰੇ ਜਿਹੇ ਤਾਂ ਹੀ ਮੈਂ ਨੀ ਪੁੱਛਿਆ ਕਾਲੇ ਨੂੰ, ਮੈਂ ਕਿਹਾ ਕੋਈ ਬਾਹਲਾ ਕੁਛ ਪੁੱਛੀ ਜਾਂਦੀ ਹੈ, ਡਿਟੇਲ ਲਈ ਜਾਂਦੀ ਹੈ।
ਹਾਂ ਹਾਂ।
ਜਿਹੜਾ ਕੁਛ ਕਰਨਾ ਇਹਨਾਂ ਨੇ ਆਪ ਨਹੀਂ ਕਰਨਾ।
ਚੱਲ ਕੋਈ ਨਾ, ਮਨਿੰਦਰ ਨੂੰ ਦੇਖਾਂਗੇ ਫੋਨ ਲਾ ਕੇ, ਠੀਕ ਹੈ, ਵੀ ਹੁਣ ਕਿਵੇਂ ਹੈਗੀ, ਕੀ ਗੱਲਬਾਤ ਕਰਦੀ ਹੈ, ਕੋਈ ਮਾੜਾ ਮੋਟਾ ਲੱਗੀ ਤੇਰੇ ਨਾਲ ਬੋਲਣ ਕਿ ਨਾ ਆਉਂਦੀ ਫਿਰਦੀ ਹੈ ਗੁੰਮ ਸੁੰਮ।
ਹਾਂ, ਬੋਲਣਾ ਤਾਂ ਕੀ ਆ ਉਹਦਾ,
ਹਰਾਮਜ਼ਾਦੀ ਪੂਰੀ ਆ ਉਹ ਬੁੜੀ।
ਜੇ ਹਰਾਮਜ਼ਾਦੀ ਆ ਤਾਂ ਹੀ ਇੰਨਾ ਕੁਛ ਕਰਤਾ ਉਹਨੇ, ਕਿੰਨੇ ਘਰ ਖਰਾਬ ਕਰਤੇ।
ਮੈਂ ਤਾਂ ਕਹਿੰਦੀ ਆ ਹੇ ਦਾਤਾ, ਹੇ ਮਹਾਰਾਜ, ਚੱਕ ਲੈ ਉਹਨੂੰ ਹਰਾਮਜ਼ਾਦੀ ਨੂੰ।
ਇਹੋ ਜਿਹੇ ਤਾਂ ਰੱਬ ਨੇ ਵੀ ਕੀ ਕਰਾਉਣਾ ਹੈ ਚਾਚੀ, ਰੱਬ ਵੀ ਡਰਦਾ ਇਹੋ ਜਿਹੇ ਬੰਦਿਆਂ ਤੋਂ ਤਾਂ, ਰੱਬ ਵੀ ਚੰਗੇ ਬੰਦਿਆਂ ਨੂੰ ਚੱਕਦਾ ਹੈ।
ਮੇਰੇ ਤਾਂ ਆਹੀ ਝੋਲੀ ਆ।
ਮਾੜੇ ਬੰਦਿਆਂ ਤੋਂ ਕੀ ਕਰਾਉਣਾ।
ਕਿੰਨਾ ਕੁਛ ਕਰਕੇ ਗਈ ਆ ਸਾਡੇ ਨਾਲ, ਕਿੰਨਾ ਕੁਛ ਨਹੀਂ ਕਰਕੇ ਗਈ ਹਰਾਮਜ਼ਾਦੀ ਦੇ, ਫਿਰ ਵੀ ਨਹੀਂ ਉਹਦੇ ਸਬਰ ਪੈਂਦਾ ਹੈਗਾ ਕੁੱਤੀ ਜਨਾਨੀ ਦੇ।
ਚਾਚੀ, ਕਾਲੇ ਨਾਲ ਥੋੜੀਆਂ ਕੀਤੀਆਂ ਨੇ, ਛੋਟਾ ਜਿਹਾ ਸੀਗਾ, ਮਾਂ ਨੂੰ ਦੂਰ ਕਰਤਾ, ਪਿਓ ਨੂੰ ਦੂਰ ਕਰਤਾ, ਘਰੋਂ ਕੱਢਤਾ।
ਸਾਰਾ ਪਤਾ ਪੁੱਤ ਮੈਨੂੰ, ਸਾਰਾ ਪਤਾ, ਠੀਕ ਹੈ ਨਾ? ਪਰ ਇੱਕ ਗੱਲ ਆ, ਮਾੜੇ ਬੰਦੇ ਦਾ ਨਾ ਅੰਤ ਰੱਬ ਲਿਆਉਂਦਾ ਤਾਂ ਹੈਗਾ, ਪਰ ਲਿਆਉਂਦਾ ਥੋੜਾ ਜਿਹਾ ਲੇਟ ਹੈ।
ਹਾਂਜੀ ਚਾਚੀ, ਗੱਲ ਤਾਂ ਤੁਹਾਡੀ ਸਹੀ ਆ।
ਅੰਤ ਤਾਂ ਇਹਦਾ ਪੁੱਤ ਬਾਹਲਾ ਮਾੜਾ ਹੋਊਗਾ, ਜਿਵੇਂ ਇਹਨੇ ਭੈਣ ਜੀ ਨਾਲ ਕੀਤੀਆਂ ਨੇ, ਠੀਕ ਹੈ, ਮਨਿੰਦਰ ਨਾਲ ਕੀਤੀਆਂ ਨੇ, ਮਨਿੰਦਰ ਦੀਆਂ ਧੀਆਂ ਨਾਲ ਕੀਤੀਆਂ ਨੇ, ਹੈ ਮੇਰੀਆਂ ਦੋ ਧੀਆਂ ਨਾਲ ਜੋ ਕੁਛ ਇਹਨੇ ਕੀਤਾ ਨਾ ਹਰਾਮਜ਼ਾਦੀ ਨੇ, ਦੇਖਦੀ ਤਾਂ ਜਾਈ ਤੂੰ ਇਹਦਾ ਬਣੂਗਾ ਕੀ।
ਚਾਚੀ, ਤੁਹਾਡੀ ਗੱਲ ਜਮਾਂ ਸਹੀ ਆ, ਇਹੋ ਜਿਹਾ ਬੈਰੀ ਦੁਸ਼ਮਣ ਤਾਂ ਰੱਬ ਕਿਸੇ ਨੂੰ ਨਾ ਦੇਵੇ। ਕੋਈ ਗੱਲ ਨਹੀਂ ਚਾਚੀ, ਇਹਦਾ ਅੰਤ ਤਾਂ ਬਾਹਲਾ ਭੈੜਾ ਹੋਊਗਾ, ਦੇਖੀ ਜਾਈਓ ਤੁਸੀਂ।
ਚੱਲ ਕੋਈ ਨਾ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਨੂੰ ਤਾਂ ਨਾ ਪਤਾ ਨਹੀਂ ਤੁਰ ਕੇ ਆਈ ਆ, ਬਾਹਲੀ ਧੁੱਪ ਜੀ ਲੱਗੀ ਜਾਂਦੀ ਹੈ, ਅੰਦਰ ਨਾ ਬੈਠੀ ਆ ਆਪਾਂ।
ਹਾਂ, ਆ ਜਾਓ ਚਾਚੀ, ਅੰਦਰ ਬਹਿ ਜਾਂਦੇ ਹਾਂ, ਚਲੋ।
ਹਾਂ, ਮੈਂ ਚੱਕਦੀ ਆ, ਤੂੰ ਕਾਹਨੂੰ ਚੱਕਦੀ ਐ?
ਹੋ ਕੋਈ ਨਾ, ਆ ਜਾਓ, ਨਾਲੇ ਮੈਂ ਤੁਹਾਨੂੰ ਚਾਹ ਬਣਾ ਦੂੰਗੀ।
ਓਹੋ ਕੋਈ ਨਾ, ਫੋਨ ਤਾਂ ਤੂੰ ਫੜ ਲੈ, ਕੋਈ ਨਾ, ਚਾਹ ਰਹਿਣ ਦੇ ਪੁੱਤ, ਚਾਹ ਨਹੀਂ ਪੀਣੀ ਮੈਂ ਤਾਂ।
ਹੋਰ
ਕੋਈ ਨਾ, ਅੰਦਰੋਂ ਆ ਛੌਲ ਤਾਂ ਲਿਆਈ ਮੈਂ, ਚੁੰਨੀ ਲਿਆਉਂਦੀ ਹੋਰ।
ਅੱਛਾ, ਫਿਰ ਉਹੀ ਘਬਰਾਹਟ ਜੀ ਹੋਣ ਲੱਗ ਜਾਂਦੀ ਆ।
ਸੱਚੀ ਯਾਰ, ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਹੈ, ਪਤਾ ਨਹੀਂ ਕੀ ਬਣੂ। ਆ ਲੈਣ ਦੇ ਲਾਡੀ ਨੂੰ, ਉਹਨੂੰ ਪੁੱਛਦੀ ਆ ਕੀ ਆਇਆ ਰਿਪੋਰਟ 'ਚ। ਜੇ ਪਤਾ ਲੱਗ ਗਿਆ ਨਾ ਵੀ ਇਹ ਸਾਰਾ ਕੁਝ ਮੈਂ ਕੀਤਾ ਹੈ, ਮੈਨੂੰ ਤਾਂ ਸੱਚੀ ਜਾਨੋਂ ਮਾਰ ਦੂਗਾ। ਲੈ ਆ ਗਿਆ। ਮੈਂ ਨਾ ਪਿਆਰ ਦੀਆਂ ਗੱਲਾਂ 'ਚ ਲੈ ਹੀ ਲੈਂਦੀ ਹਾਂ। ਤੇ
ਆ ਗਿਆ।
ਕਿਵੇਂ ਹੋ, ਠੀਕ ਹੋ ਹੁਣ?
ਫਰਕ ਆ ਅੱਗੇ ਨਾਲੋਂ ਤਾਂ।
ਓਹੋ, ਹਜੇ ਵੀ ਮੈਨੂੰ ਲੱਗ ਨਹੀਂ ਰਿਹਾ ਹੈਗਾ ਵੀ ਫਰਕ ਹੈ। ਡਾਕਟਰ ਕੀ ਕਹਿੰਦਾ, ਰਿਪੋਰਟਸ ਆ ਗਈਆਂ?
ਰਿਪੋਰਟਾਂ ਤਾਂ ਯਾਰ ਅੱਧੀਆਂ ਆ ਗਈਆਂ, ਅੱਧੀਆਂ ਡਾਕਟਰ ਕਹਿੰਦਾ ਕੱਲ ਨੂੰ ਆਉਣਗੀਆਂ। ਪਤਾ ਨਹੀਂ ਹੁਣ ਕੀ ਬਣੂਗਾ ਉਹਨਾਂ ਦੇ ਵਿੱਚ ਕੀ ਨਹੀਂ। ਡਾਕਟਰ ਕਹਿੰਦਾ ਵੀ ਚੱਲ ਕੋਈ ਨਹੀਂ, ਤੁਸੀਂ ਕੱਲ ਨੂੰ ਆ ਜਿਓ। ਅੱਧੀਆਂ ਜਿਹੜੀਆਂ ਰਿਪੋਰਟਾਂ ਆਈਆਂ ਸੀ ਉਹਨੇ ਆਪਦੇ ਕੋਲ ਰੱਖ ਲਈਆਂ, ਉਹ ਤਾਂ ਨਾਰਮਲ ਹੀ ਸੀਗੀਆਂ।
ਅੱਛਾ, ਚਲ ਕੋਈ ਨਾ, ਰਿਪੋਰਟਸ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਤੁਹਾਨੂੰ ਹੋਇਆ ਕੀ ਸੀ।
ਤਿੰਨ ਚਾਰ ਰਿਪੋਰਟਾਂ ਨੇ, ਇੱਕ ਅੱਜ ਹੋਰ ਬਲੱਡ ਸੈਂਪਲ ਲਿਆ ਉਹਨਾਂ ਨੇ ਮੇਰਾ। ਉਹ ਰਿਪੋਰਟ 7 ਦਿਨਾਂ ਬਾਅਦ ਆਊਗੀ।
ਅੱਛਾ ਅੱਛਾ।
ਉਹ ਕਹਿੰਦੇ ਫਿਰ ਦੇਖਦੇ ਆਂ, ਫਿਰ ਉਸ ਤੋਂ ਬਾਅਦ ਮੈਡੀਸਨ ਦੇਣਗੇ ਕੋਈ ਚੱਜ ਦੀ।
ਚਲੋ ਠੀਕ ਹੈ, ਚੰਗੇ ਟਾਈਮ ਠੀਕ ਹੋ ਜਾਓਗੇ।
ਹੂੰ।
ਸੱਚ ਤੁਸੀਂ ਇੱਕ ਉਹ ਗਰੀਬਣੀ ਕੋਲ ਨਹੀਂ ਜਾਂਦੇ ਹੁੰਦੇ ਸੀਗੇ, ਪਤਾ ਨਹੀਂ ਬੇਬੇ ਸੀਗੀ ਇੱਥੋਂ ਦੀ, ਤੇ ਉਹਨੂੰ ਰੋਟੀ ਪਾਣੀ ਹੁਣ ਕੌਣ ਪੁੱਛਦਾ? ਤੁਸੀਂ ਤਾਂ ਜਾ ਨਹੀਂ ਰਹੇ ਹੁਣ, 4-5 ਦਿਨ ਹੋ ਗਏ।
ਹਾਂ ਹਾਂ ਹਨਾ ਯਾਰ, ਕਿੰਨਾ ਟਾਈਮ ਹੋ ਗਿਆ, ਜਾਇਆ ਹੀ ਨਹੀਂ ਗਿਆ ਮੇਰੇ ਕੋਲ ਤਾਂ।
ਹੋਰ ਪਤਾ ਨਹੀਂ ਉਹਦੀ ਸੇਵਾ ਕੌਣ ਕਰਦਾ ਹੋਊਗਾ, ਕਿਵੇਂ
ਗਰੀਬਣੀ ਗਰੀਬਣੀ ਨਹੀਂ ਹੈਗੀ ਸੀ ਉਹ। ਉਹ ਤਾਂ ਜਵਾਕ ਬਾਹਰ ਗਏ ਵੇ ਨੇ, ਘਰੋਂ ਤਾਂ ਠੀਕ ਠਾਕ ਹੈ ਪਰ ਜਵਾਕ ਨਹੀਂ ਪੁੱਛਦੇ, ਤਾਂ ਕਰਕੇ ਉਹਨੂੰ ਰੋਟੀ ਪਾਣੀ ਕੋਈ ਫੜਾਉਂਦਾ ਨਹੀਂ।
ਅੱਛਾ,
ਉਹਦੇ ਕੋਲ ਮੈਂ ਜਾਂਦਾ ਹੁੰਦਾ ਸੀ ਰੋਟੀ ਪਾਣੀ ਫੜਾਉਣ ਵਾਸਤੇ।
ਫਿਰ ਗਰੀਬਣੀ ਹੋ ਗਈ ਜਦੋਂ ਜਵਾਕ ਉਹਦੇ ਸਾਰ ਨਹੀਂ ਲੈਂਦੇ ਹੈਗੇ, ਰੋਟੀ ਪਾਣੀ ਉਹ ਨਹੀਂ ਬਣਾ ਸਕਦੀ ਵਿਚਾਰੀ।
ਜਵਾਕ ਤਾਂ ਬਥੇਰਾ ਪੁੱਛਦੇ ਸੀਗੇ ਉਹਨੂੰ। ਉਦੋਂ ਬਾਅਦ 'ਚ ਜਦੋਂ ਉਹਦੀਆਂ ਨੂੰਹਾਂ ਆ ਗਈਆਂ, ਉਹ ਬਾਹਰ ਜਾ ਵੜੀਆਂ, ਉਹਨਾਂ ਨੇ ਫੋਨ ਫਾਨ ਲਾਉਣੋਂ ਹਟਾਤਾ। ਪਹਿਲਾਂ ਫੋਨ ਫਾਨ ਵਧੀਆ ਕਰਦੀਆਂ ਸੀ, ਹੁਣ ਨਹੀਂ ਕਰਦੀਆਂ ਕੋਈ ਵੀ।
ਆਹ ਨੂੰਹਾਂ ਹੀ ਕੰਮ ਆ ਕੇ ਵਿਗਾੜ ਦਿੰਦੀਆਂ ਨੇ, ਦੱਸ ਪੁੱਤ ਤੋਂ ਦੂਰ ਕਰਤਾ, ਦੱਸ ਵਿਚਾਰੀ ਮਾਂ ਤੇ ਕੀ ਬੀਤਦੀ ਹੋਊਗੀ। ਸੱਚ ਮੈਂ ਤੁਹਾਨੂੰ ਕਹਿੰਨੀ ਆ, ਰੋਟੀ ਮੈਂ ਬਣਾ ਦਿੰਨੀ ਆ, ਤੁਸੀਂ ਘੰਟੇ ਕੁ ਤੱਕ ਉਹਨੂੰ ਫੜਾਇਓ ਵਿਚਾਰੀ ਨੂੰ, ਹਨਾ।
ਜਾਣਾ ਪਊਗਾ ਯਾਰ, ਹੈਂ ਵਿਚਾਰੀ ਉਹ ਵੀ ਫਿਕਰ ਕਰਦੀ ਹੋਊਗੀ, ਮੇਰੇ ਤੋਂ ਬਿਨਾਂ ਕੌਣ ਸੀ ਉਹਦਾ।
ਹਾਂ।
ਜਾ ਕੇ ਦੇਖਦੇ ਆਂ ਅੱਜ, ਲੈਨੇ ਆ ਖਬਰ ਸਾਰ।
ਹੂੰ। ਹਾਂ।
ਹੈਂ, ਤੂੰ ਬਣਾ ਦੀ ਰੋਟੀ।
ਹਾਂ, ਰੋਟੀ ਬਣਾ ਦਿੰਨੀ।
ਸ਼ਾਬਾਸ਼ ਏ ਤੇਰੇ ਯਾਰ, ਤੂੰ ਆ ਗੱਲ ਯਾਦ ਕਰਾਤੀ, ਮੈਂ ਤਾਂ ਭੁੱਲਿਆ ਹੀ ਬੈਠਾ ਸੀਗਾ। ਤੂੰ ਐਂ ਕਰੀ, ਮੰਮੀ ਕਿੱਥੇ ਐ?
ਮੰਮੀ ਤਾਂ ਇੱਥੇ ਹੀ ਹੋਣੇ, ਅੰਦਰ ਬੈਠੇ ਹੋਣੇ ਉਹ।
ਹੈਂ? ਚੱਲ ਮੈਂ ਦੇਖਦਾਗਾ। ਮਨਿੰਦਰ?
ਪਤਾ ਨਹੀਂ ਉਹਦਾ ਤਾਂ ਪਤਾ ਨਹੀਂ ਕਿੱਥੇ ਫਿਰਦੀ ਰਹਿੰਦੀ ਹੈ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਹੈਗੀ।
ਹਾਂ, ਅੱਛਾ,
ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਲਈ ਵੀ ਚਾਹ ਬਣਾ ਕੇ ਲਿਆਂਦੀ ਹਾਂ, ਨਾਲ ਰੋਟੀ ਪਕਾ ਦਿੰਦੀ ਹਾਂ।
ਉੱਥੇ ਹੀ ਬੈਠਾ ਮੈਂ ਧੁੱਪੇ, ਇੱਕ ਪਾਣੀ ਦਾ ਗਲਾਸ ਲਿਆ ਦੇ ਯਾਰ।
ਹਾਂ ਠੀਕ ਹੈ।
ਸੱਚਾ ਪਾਤਸ਼ਾਹ।
ਸ਼ੁਕਰ ਹੈ ਪਰਮਾਤਮਾ ਤੇਰਾ, ਰਿਪੋਰਟਸ ਹਜੇ ਆਈਆਂ ਨਹੀਂ ਹੈਗੀਆਂ, ਕੱਲ ਤੱਕ ਦੀ ਉਡੀਕ ਹੈ ਬਸ। ਸੱਚੀ ਮਾਂ ਨੂੰ ਤਾਂ ਫੋਨ ਲਾ ਹੀ ਦੇਵਾਂ ਮੈਂ ਵੀ ਹਾਂ ਲਾਡੀ ਆ ਰਿਹਾ, ਤੇ ਉਹ ਆਂਟੀ ਨੂੰ ਕਹਿ ਦੇਣ। ਹੈਲੋ, ਹਾਂ ਮਾਂ, ਮੇਰੀ ਧਿਆਨ ਨਾਲ ਗੱਲ ਸੁਣੋ, ਮੇਰੀ ਆਕਾਸ਼ ਨਾਲ ਗੱਲ ਹੋ ਗਈ ਤੇ ਇਹ ਬਸ ਉਹ ਬੁੜੀ ਨੂੰ ਨਾ ਰੋਟੀ ਫੜਾਉਣ ਜਾਂਦਾ ਹੀ ਹੈ ਘੰਟੇ ਕੁ ਤੱਕ। ਤੁਸੀਂ ਉਹ ਬੁੜੀ ਨੂੰ ਫੋਨ ਕਰਕੇ ਕਹਿ ਦਿਓ ਵੀ ਅੱਜ ਤਾਂ ਇਹਨੂੰ ਮਾਰ ਹੀ ਦੇਣਾ, ਚਾਹੇ ਜੋ ਮਰਜ਼ੀ ਹੋ ਜੇ, ਚਾਹੇ ਡਬਲ ਡੋਜ਼ ਪਾ ਦੇ, ਠੀਕ ਹੈ? ਇਹਦਾ ਖਾਤਮਾ ਤਾਂ ਕਰਨਾ ਹੈ ਤਾਂ ਮਤਲਬ ਕਰਨਾ ਹੈ। ਹਾਂ, ਉਹਨੂੰ ਕਹਿ ਦਿਓ ਪੈਸੇ ਵੱਲੋਂ ਤਾਂ ਬੇਫਿਕਰ ਰਹੇ, ਜਿੰਨੇ ਮਰਜ਼ੀ ਪੈਸੇ ਲੈ ਲੇ, ਪਰ ਇਹਦਾ ਖਾਤਮਾ ਜ਼ਰੂਰ ਕਰਨਾ। ਹਾਂ ਚਲ ਚੰਗਾ ਮਾਂ, ਮੈਂ ਇਹਨੂੰ ਰੋਟੀ ਪਾਣੀ ਫੜਾਵਾਂ। ਠੀਕ ਹੈ, ਠੀਕ ਹੈ, ਬਾਏ।
ਕੰਮ ਤੇ ਲੱਗੀ ਰਹਿੰਦੀ ਆ ਨਾ, ਮੈਂ ਇਹ ਕੱਪੜੇ ਤਾਰ ਥੋੜੀ ਮੇਰਾ ਇਹ ਕਾਹਦਾ ਆਈ ਜਾਂਦਾ ਮੂਹਰੇ। ਚਾਚੀ!
ਹਾਏ ਹਾਏ, ਹਰਪ੍ਰੀਤ, ਹਰਪ੍ਰੀਤ, ਖੜੀ ਹੋ, ਖੜੀ ਹੋ। ਤੂੰ ਕੀ ਕਰਦੀ ਸੀ ਉਰੇ? ਹੈਂ?
ਚਾਚੀ।
ਧਿਆਨ ਨਾਲ, ਧਿਆਨ ਨਾਲ, ਬੋਝ ਕੇ। ਨਾ ਤੂੰ ਕੀ ਕਰਦੀ ਸੀ ਹੈ? ਜਾਂ ਤੈਨੂੰ ਕਿੰਨੇ ਵਾਰੀ ਕਿਹਾ ਮੈਂ, ਐਵੇਂ ਕੋਈ ਲਾਂਭਾ ਦਵਾਏਂਗੀ ਮੈਨੂੰ।
ਚਾਚੀ, ਮੈਨੂੰ ਆਏ ਸੀ ਸਾਰਾ ਦਿਨ ਤਾਂ ਤੁਸੀਂ ਕੰਮ ਇਕੱਲੇ ਕਰੀ ਜਾਂਦੇ ਹੋ, ਮੈਂ ਕਿਹਾ ਚੱਲ ਮੈਂ ਕਰਵਾ ਦਾਂਗੀ ਤੁਹਾਡੇ ਨਾਲ ਕੰਮ।
ਉਹ ਫੇਰ ਕੀ ਹੋ ਗਿਆ, ਮੈਨੂੰ ਗੋਲਾ ਤਾਂ ਨਹੀਂ ਵੱਜਦਾ ਹੈ? ਦੱਸ ਅੱਗੇ ਕੰਮ ਕਰੀ ਜਾਂਦੇ ਆ, ਕੰਮ ਤਾਂ ਕਰਨ ਨੂੰ ਹੀ ਨੇ, ਘਰੇ ਨਹੀਂ ਕਰਦੀ ਹੈਗੀ ਮੈਂ? ਹੈਂ?
ਚਾਚੀ, ਕਰਦੇ ਤਾਂ ਹੈਗੇ, ਹੁਣ ਫਿਰ ਇੱਥੇ ਥੋੜੀ ਤੁਹਾਡੇ ਤੋਂ ਕੰਮ ਕਰਾਈ ਜਾਣੇ ਆ।
ਲੈ ਦੱਸ, ਕਿਹਾ ਜਾ ਤੇਰੇ ਤੇ ਟਾਈਮ ਹੈ ਨਾ, ਮੈਂ ਜੇ ਉਰੇ ਕੰਮ ਕਰ ਲੂੰ ਆ ਮੇਰੇ ਹੱਥ ਘਿਸਦੇ ਤਾਂ ਨਹੀਂ? ਦੱਸੀ ਮੈਨੂੰ।
ਚਾਚੀ, ਮੈਂ ਕਿਹੜਾ ਬਾਹਲਾ ਭਾਰਾ ਕੰਮ ਕਰਦੀ ਸੀ, ਮੈਂ ਤਾਂ ਕੱਪੜੇ ਤਾਰ ਕੇ ਮੰਜੇ ਤੇ ਰੱਖਦੀ ਸੀ, ਮੈਂ ਕਿਹਾ ਚੱਲ ਤੈਂ ਕਰ ਦੂੰ ਬੈਠੀ ਬੈਠੀ।
ਐਂ ਦੱਸ, ਦਵਾਈ ਲਈ ਹੈ ਤਾਂ ਕਿ ਨਹੀਂ ਲਈ?
ਚਾਚੀ, ਮੈਂ ਦਵਾਈ ਲਈ ਆ।
ਲਈ ਹੈ?
ਹਾਂ, ਉਹ ਦਵਾਈ ਲੈ ਕੇ ਮੈਨੂੰ ਤਾਂ ਪਤਾ ਨਹੀਂ ਘਬਰਾਹਟ ਹੋਣ ਲੱਗ ਜਾਂਦੀ ਆ। 3-4 ਦਿਨ ਹੋ ਗਏ ਆਈਂ ਹੋਈ ਜਾਂਦਾ ਮੇਰੇ ਨਾਲ ਤਾਂ।
ਐਂ ਹੋਈ ਜਾਂਦਾ। ਦਵਾਈ ਆਪ ਤੋਂ ਲੈਣੀ ਹੈ ਕਿ ਕਾਲਾ ਦਿੰਦਾ ਹੈ?
ਦਵਾਈ ਤਾਂ ਮੈਂ ਆਪ ਤੋਂ ਹੀ ਲੈਂਦੀ ਆ। ਮੈਨੂੰ ਤਾਂ ਨਾ ਹੁਣ ਆਏਂ ਜਿਹੀ ਹੋਇਆ ਪਿਆ, ਬਸ ਮੇਰੇ ਅੰਦਰ ਤਾਂ ਸਾਰਾ ਕੁਝ ਖਤਮ ਹੀ ਹੋਇਆ ਪਿਆ। ਜੀ ਕਰਦਾ ਕਿਤੇ ਵਗ ਜਾ ਬਸ ਦੂਰ, ਕੋਈ ਬੁਲਾਵੇ ਨਾ, ਬਸ ਇਕੱਲੀ ਬੈਠੀ ਰਵਾਂ, ਹੋਰ ਕੁਝ ਹੁੰਦਾ ਰਹਿੰਦਾ।
ਮੇਰੀ ਗੱਲ ਸੁਣ ਪੁੱਤ, ਨਾਲ ਤਾਂ ਦੇ ਕੰਮ ਵਾਲੀ ਹੈ ਨੀ ਗੀ, ਠੀਕ ਹੈ?
ਹਾਂਜੀ।
ਮੈਂ ਹੈਗੀ ਆ, ਆਪੀ ਤੇਰੀ ਸੇਵਾ ਕਰੂੰਗੀ ਜਿੰਨੇ ਦਿਨ ਹੈਗੀ ਆ। ਦੂਜੀ ਗੱਲ, ਤੂੰ ਇਹ ਦੱਸ ਖਾਂਦੀ ਪੀਂਦੀ ਕੀ ਹੈ?
ਚਾਚੀ, ਜਿਹੜਾ ਕੁਝ ਦੱਸਿਆ ਡਾਕਟਰ ਨੇ ਮੈਂ ਤਾਂ ਉਹੀ ਖਾਣਾ ਪੀਣਾ ਖਾਂਦੀ ਹਾਂ, ਮੈਂ ਤਾਂ ਕੋਈ ਬਾਹਰਲੀ ਚੀਜ਼ ਵੀ ਨਹੀਂ ਖਾਧੀ ਹੁਣ।
ਜਿਵੇਂ ਹੁਣ ਕਾਲਾ ਕਹਿੰਦਾ ਵੀ ਇੱਕ ਤਾਂ ਇਹਦੀ ਚਾਹ ਬੰਦ ਹੈ, ਹੋਰ ਤਾਂ ਨਹੀਂ ਤੂੰ ਤਲਿਆ ਤੁਲਿਆ ਕੁਛ ਖਾਂਦੀ?
ਨਹੀਂ ਨਹੀਂ ਚਾਚੀ, ਮੈਂ ਕੁਝ ਵੀ ਨਹੀਂ ਖਾਂਦੀ।
ਬਾਕੀ ਮੈਨੂੰ ਤਾਂ ਕੰਮ ਹੀ ਬਣਾ ਕੇ ਦਿੰਦੀ ਆ, ਜਿਹੜਾ ਵੀ ਕੁਝ ਬਣਾ ਕੇ ਦਿੰਦੀ ਆ। ਉਹ ਫਰੂਟ, ਦੁੱਧ ਤੇ ਬਸ ਥੋੜੀ ਬਹੁਤ ਰੋਟੀ ਜੀ ਬਣਾ ਕੇ ਦੇ ਦਿੰਦੀ ਆ ਹਲਕੀ ਜੀ।
ਕੰਮੋਂ ਬਣਾ ਕੇ ਦਿੰਦੀ ਆ?
ਹਾਂਜੀ।
ਪੱਕੀ ਗੱਲ, ਆਪਦੇ ਆਪ ਤੋਂ ਕੁਝ ਨਹੀਂ ਖਾਂਦੀ ਤੂੰ?
ਨਹੀਂ, ਮੈਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੀ ਵਿਚਾਰੀ। ਸਾਰਾ ਦਿਨ ਮੈਨੂੰ ਕਹਿੰਦੀ ਤੁਸੀਂ ਬੈਠੋ, ਮੈਂ ਲਿਆ ਕੇ ਦਿੰਨੀ ਆ। ਉਹ ਤਾਂ ਵਿਚਾਰੀ ਨੇ ਇੰਨੀ ਸੇਵਾ ਕੀਤੀ ਹੈ ਮੇਰੀ।
ਮੈਨੂੰ ਐਂ ਲੱਗਦਾ ਵੀ ਇਹ ਕੰਮੋਂ ਕੁਝ ਹੋਰ ਤਾਂ ਨਹੀਂ ਦੇਈ ਜਾਂਦੀ ਤੈਨੂੰ?
ਹਮ। ਚਾਚੀ, ਉਹਨੇ ਕਿਉਂ ਦੇਣੇ ਆ ਮੈਨੂੰ ਕੁਛ ਹੋਰ?
ਲੈ ਅੱਗੇ ਕਹਿੰਦੀ ਉਹਨੇ ਕਿਉਂ ਕੁਝ ਹੋਰ ਦੇਣਾ। ਪੁੱਤ, ਆਪਾਂ ਭਰੋਸਾ ਨਹੀਂ ਕਰ ਸਕਦੇ। ਨਾਲ ਤੂੰ ਇਹ ਤਾਂ ਦੇਖ ਵੀ ਕਿਸ ਹਾਲ 'ਚ ਹੈ, ਹੈਂ? ਇਸ ਹਾਲ 'ਚ ਤਾਂ ਜਮੀ ਨਹੀਂ ਕਿਸੇ ਤੇ ਭਰੋਸਾ ਕਰਿਆ ਕਰਦੇ।
ਚਾਚੀ, ਮੈਨੂੰ ਐਂ ਦੱਸ, ਉਹ ਮੈਨੂੰ ਕੁਛ ਦੇ ਕੇ ਜਾਊਗੀ ਕਿੱਥੇ? ਨਾਲੇ ਉਹਨੂੰ ਕੀ ਫਾਇਦਾ?
ਪੁੱਤ, ਇਹ ਫਾਇਦੇ ਕਫਾਇਦੇ ਤਾਂ ਬਾਅਦ 'ਚ ਹੀ ਪਤਾ ਲੱਗਦੇ ਨੇ ਵੀ ਉਹਦਾ ਫਾਇਦਾ ਹੈਗਾ ਸੀ ਕਿ ਨਹੀਂ ਹੈਗਾ ਸੀ, ਠੀਕ ਹੈ? ਇਹ ਤਾਂ ਉਹ ਕੰਮ ਹੋ ਜਾਊਗਾ ਫਿਰ ਵੀ ਫਿਰ ਪਛਤਾਏ ਕਿਆ ਬਣੇ ਜਬ ਚਿੜੀਆ ਚੁੱਗੀ ਖੇਤ। ਸੁਣ ਗਿਆ? ਇਹ ਤਾਂ ਪਹਿਲੀ ਅਕਲ ਨੂੰ ਹੱਥ ਮਾਰ ਲੈਣਾ ਚਾਹੀਦਾ, ਮਾੜੀ ਮੋਟੀ ਗੌਰ ਰੱਖਿਆ ਕਰ। ਹੈਂ, ਮੈਂ ਤਾਂ ਜਿੱਦਾਂ ਤੇਰਾ ਚਾਚਾ ਆਇਆ ਦੇਖੋ ਉਧਰ ਵਾਗੀ, ਮੈਨੂੰ ਕੀ ਪਤਾ ਸੀ।
ਚਾਚੀ, ਮੈਨੂੰ ਆਏ ਸੀ ਚੱਲ ਅਸੀਂ ਦੋਨੇ ਜਣੀਆਂ ਹੈਗੀਆਂ, ਇਹ ਧਿਆਨ ਰੱਖਦੀ ਹੈ ਮੇਰਾ। ਕਾਲਾ ਵੀ ਹੁਣ ਉਧਰ ਹੀ ਉਲਝਿਆ ਪਿਆ ਸੀਗਾ। ਕੁਛ ਮੈਨੂੰ ਪਤਾ ਨਹੀਂ ਗੋਲੀ ਦਵਾਈ ਲੈਣ ਸਾਰ ਹੋਰ ਹੀ ਕੁੱਕੀ ਚੜੀ ਰਹਿੰਦੀ ਆ, ਆਪ ਤਾਂ ਕੰਮ ਕਰਨ ਨੂੰ ਜੀ ਨਹੀਂ ਕਰਦਾ ਸੀਗਾ।
ਤੇ ਫਿਰ ਹੁਣ ਤੈਨੂੰ ਕਿਹਨੇ ਕਿਹਾ ਸੀ? ਹੈਂ, ਆਰਾਮ ਕਰ ਪੁੱਤ, ਤੈਨੂੰ ਪਤਾ ਨਾ ਵੀ ਮੈਨੂੰ ਕੀ ਕਹਿਣਗੇ, ਤੇਰਾ ਚਾਚਾ ਕੀ ਕਹੂਗਾ, ਤੇ ਕਾਲੇ ਨੇ ਜ਼ਿੰਮੇਵਾਰੀ ਤੇ ਛੱਡਿਆ ਤੇਰੇ ਕੋਲੇ, ਉਹ ਕੀ ਕਹੂਗਾ ਮੈਨੂੰ?
ਚਾਚੀ,
ਹੈਂ?
ਉਹ ਤਾਂ ਮੈਨੂੰ ਪਤਾ, ਮੇਰੇ ਤੋਂ ਨਾ ਸਾਰਾ ਦਿਨ ਪਿਆ ਹੀ ਨਹੀਂ ਜਾਂਦਾ। ਹੁਣ ਤੁਹਾਡੇ ਸਾਹਮਣੇ ਸਾਰਾ ਦਿਨ ਪਈ ਰਹਿੰਦੀ ਆ।
ਉਹ ਕੋਈ ਨਾ ਪੁੱਤ, ਫੇਰ ਕੀ ਆ, ਆ ਬਸ ਕੱਢ ਲੈ ਔਖੇ ਸਖਾਲੇ, ਠੀਕ ਹੈ ਨਾ?
ਮੈਂ ਤਾਂ ਨਾ ਕਾਲੇ ਨਾਲ
7-8 ਮਹੀਨੇ ਆਪੇ ਮੁੜ ਕੇ ਠੀਕ ਹੋ ਜਾਏਗੀ।
ਹੁਣ ਤਾਂ ਠੀਕ ਤਾਂ ਹੋ ਜਾਊਂਗੀ। ਮੈਂ ਤਾਂ ਨਾ ਕਾਲੇ ਨੂੰ ਐਂ ਵੀ ਕਹਿਤਾ ਸੀ ਦਵਾਈ ਚੇਂਜ ਕਰਕੇ ਦੇਖ ਲੈ, ਗਏ ਸੀ ਹੁਣ ਤਾਂ ਦਵਾਈ ਵੀ ਚੇਂਜ ਕਰ ਲਈ ਅਸੀਂ, ਫਿਰ ਵੀ ਮੈਂ ਤਾਂ ਠੀਕ ਹੀ ਨਹੀਂ ਹੈਗੀ।
ਊਂ ਤਾਂ ਪੁੱਤ ਤਾਂ ਮੰਨਣਾ ਨਹੀਂ ਹੈਗਾ, ਠੀਕ ਆ, ਪਰ ਮੇਰੇ ਮਨ 'ਚ ਨਾ ਜਿੱਦਾਂ ਦੀ ਮੈਂ ਉਰੇ ਆਈ ਸੀ ਉਦੋਂ ਦੀ ਇੱਕੋ ਹੀ ਗੱਲ ਚੱਲੀ ਜਾਂਦੀ ਹੈ
ਕੀ ਚਾਚੀ?
ਵੀ ਦਾਲ 'ਚ ਕੁਛ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਲੱਗ ਰਹੀ ਸੀ ਮੈਨੂੰ।
ਕਿਵੇਂ?
ਪੁੱਤ, ਕੰਮੋਂ ਮੈਨੂੰ ਠੀਕ ਨਹੀਂ ਲੱਗਦੀ। ਬਾਕੀ ਦੇਖ ਤੇਰੀ ਮਰਜ਼ੀ ਆ, ਪਰ ਮੇਰੇ ਦਿਲ ਨੂੰ ਨਾ ਉਹ ਲੱਗੀ ਹੋਈ ਨਹੀਂ, ਮੈਨੂੰ ਨਹੀਂ ਪਤਾ ਉਹ ਹੋਰ ਹੀ ਹਿਸਾਬ ਦੀ ਲੱਗਦੀ ਹੈ। ਦੇਖ ਨਾ ਤਾਂ ਉਹ ਕੰਮਕਾਰ ਵਾਲੀ ਲੱਗਦੀ ਹੈ ਕੁੜੀ, ਠੀਕ ਹੈ, ਜਿਵੇਂ ਜੇ ਉਹ ਡਰਾਮੇ ਕਰਦੀ ਹੈ।
ਹਾਂਜੀ।
ਕੱਪੜਾ ਲੀੜਾ ਤਾਂ ਦੇਖ ਕਿੰਨਾ ਆਪਦੇ ਆਪ ਨੂੰ ਰੱਖਦੀ ਹੈ ਸਾਫ ਸੁਥਰਾ ਬਣਾ ਕੇ, ਹੈਂ?
ਹੂੰ।
ਕੰਮ ਵਾਲੀ ਕਿੱਧਰਲੇ ਪਾਸਿਓਂ ਲੱਗਦੀ ਹੈ ਉਹ?
ਗੱਲ ਤਾਂ
ਮਾੜਾ ਮੋਟਾ ਪੁੱਤ ਆਹ ਦਿਮਾਗ ਨੂੰ ਨਾ ਸੋਚ ਕੇ ਦੇਖ ਇਹ ਦਿਮਾਗ ਨਾਲ।
ਚਾਚੀ, ਗੱਲ ਤਾਂ ਤੁਹਾਡੀ ਸਹੀ ਹੈ। ਭੂਆ ਵੀ ਮੈਨੂੰ ਇਹੀ ਗੱਲ ਕਹਿੰਦੀ ਸੀ, ਕਹਿੰਦੀ ਇਹ ਲੱਗਦੀ ਨੀ ਕੰਮਕਾਰ ਵਾਲੀ। ਭੂਆ ਨੂੰ ਵੀ ਪਹਿਲੇ ਦਿਨ ਤੋਂ ਉਹ ਨਾ ਬਸ ਚੰਗੀ ਲੱਗੀ ਨੀ।
ਫਿਰ ਹੁਣ ਕੀਤਾ ਕੀ ਜਾਵੇ?
ਚਾਚੀ, ਹੁਣੇ ਤਾਂ ਤੁਸੀਂ ਦੱਸੋ ਮੈਂ ਕੀ ਕਰਾਂ ਇਹੋ ਜਿਹਾ?
ਪੁੱਤ ਦੇਖ, ਉਹ ਜਦੋਂ ਵੀ ਉਰੇ ਆਉਂਦੀ ਆ ਨਾ ਕੰਮੋਂ, ਉਹ ਤੇ ਨਿਗਾਹ ਰੱਖਣੀ ਹੈ।
ਹਾਂਜੀ।
ਮਤਲਬ ਮੈਂ ਰੱਖੂੰਗੀ ਉਹ ਤੇ ਨਿਗਾਹ, ਸੁਣ ਗਿਆ?
ਹੂੰ ਹੂੰ। ਠੀਕ ਹੈ।
ਆਪੇ ਪਤਾ ਲੱਗ ਜੂਗਾ ਵੀ ਉਹ ਕੀ ਕਰਦੀ ਆ ਤੇ ਕੀ ਨਹੀਂ ਕਰਦੀ।
ਪਤਾ ਕੀ ਹੈ ਚਾਚੀ, ਜੇ ਮੈਂ ਨਹੀਂ ਤਾਂ ਮੈਨੂੰ ਤਾਂ ਰਸੋਈ 'ਚ ਖੜਨ ਵੀ ਨਹੀਂ ਦਿੰਦੀ ਉਹ।
ਤੈਨੂੰ ਨਹੀਂ ਨਾ ਖੜਨ ਦਿੰਦੀ।
ਹਾਂ।
ਠੀਕ ਆ, ਮੈਂ ਤਾਂ ਜਿੱਥੇ 2 ਦਿਨ ਕੱਟਣੇ ਨੇ 4 ਦਿਨ ਕੱਟ ਲੂੰ ਤੇਰੇ ਕੋਲ, ਪਰ ਇਹ ਮੈਂ ਪਤਾ ਜ਼ਰੂਰ ਲਾਉਂਗੀ ਵੀ ਉਹ ਤੈਨੂੰ ਦਿੰਦੀ ਕੀ ਆ ਖਾਣ ਪੀਣ 'ਚ।
ਠੀਕ ਹੈ ਚਾਚੀ।
ਨਹੀਂ ਤਾਂ ਪੁੱਤ ਮੁੜ ਕੇ ਵੇਲਾ ਹੱਥ ਨਹੀਂ ਆਉਣਾ, ਤੈਨੂੰ ਪਤਾ ਮਸਾਂ ਰੱਬ ਨੇ ਤੇਰੀ ਸੁਣੀ ਆ।
ਹਾਂਜੀ।
ਚੱਲ ਠੀਕ ਆ, ਹੁਣ ਬਹੁਤੀਆਂ ਗੱਲਾਂ ਨਹੀਂ ਆਪਾਂ ਕਰਦੇ, ਬੋਝ ਕੇ ਚੱਲ ਤੈਨੂੰ ਅੰਦਰ ਪਾ ਦੇਵਾਂ।
ਹਾਂ ਹਾਂ ਚਾਚੀ, ਹੁਣ ਤਾਂ ਠੀਕ ਹੈ ਮੈਂ।
ਨਹੀਂ ਨਹੀਂ, ਮੈਨੂੰ ਕੋਈ ਭਰੋਸਾ ਨਹੀਂ ਪੁੱਤ।
ਆਕਾਸ਼ ਪੁੱਤ।
ਆ ਗਈ ਮਾਂ।
ਆ ਗਈ। ਮੇਰੀ ਗੱਲ ਸੁਣ, ਰਿਪੋਰਟਾਂ ਲੈ ਆਇਆ ਤੂੰ ਆਪਦੀਆਂ?
ਨਾ ਮਾਂ, ਦੋ ਤਿੰਨ ਤਾਂ ਰਿਪੋਰਟਾਂ ਆ ਗਈਆਂ ਸੀਗੀਆਂ।
ਕਿਉਂ? ਹਾਂ, ਕਿਵੇਂ ਆਈਆਂ ਪਹਿਲਾਂ ਤਾਂ ਮੈਨੂੰ ਐਂ ਦੱਸ ਪੁੱਤ।
ਉਹ ਤਾਂ ਠੀਕ ਹੈ।
ਚੱਲ ਸ਼ੁਕਰ ਹੈ ਰੱਬ ਦਾ।
ਹਾਂ, ਡਾਕਟਰ ਕਹਿੰਦਾ ਉਹਨਾਂ 'ਚ ਤਾਂ ਕੁਝ ਨਹੀਂ ਆਇਆ, ਇੱਕ ਅੱਜ ਬਲੱਡ ਸੈਂਪਲ ਜਿਹਾ ਲਿਆ ਹੋਰ ਹੈ, ਉਹ ਕਹਿੰਦਾ ਇਹਦੀ ਰਿਪੋਰਟ ਆਊਗੀ 7 ਦਿਨਾਂ ਬਾਅਦ, ਇਹਦੇ ਵਿੱਚ ਜੇ ਨਾ ਕੁਛ ਆਇਆ ਫੇਰ ਤਾਂ ਕਹਿੰਦਾ ਊਂ ਨੋਰਮਲ ਆ, ਕੁਛ ਕੋਈ ਬਿਮਾਰੀ ਹੈ, ਠੀਕ ਹੈ।
ਹਾਂ ਹਾਂ ਹਾਂ।
ਫਿਰ ਦੇਖਦੇ ਆ ਕੋਈ ਹੁਣ ਕੀ ਬਣਦਾ ਕੀ ਨਹੀਂ।
ਚੱਲ ਮੈਂ ਤਾਂ ਕਹਿਣੀ ਆ ਪੁੱਤ ਕੁਛ ਹੀ ਨਾ ਆਵੇ। ਮੈਂ ਤਾਂ ਸਹੁੰ ਲੱਗੇ ਜਦੋਂ ਤੂੰ ਕਹਿ ਦਿੰਦਾ ਨਾ ਵੀ ਆ ਹੋਰ ਰਿਪੋਰਟ ਕਰਨਗੇ, ਮੇਰਾ ਤਾਂ ਉਹਦੀ ਕਾਲਜਾ ਫੜਿਆ ਜਾਂਦਾ ਜੈ ਖਾਣਾ।
ਆ ਪਤਾ ਨਹੀਂ ਖੰਘ ਜੀ ਕਿਉਂ ਚਲੀ ਜਾਂਦੀ ਹੈ ਮੈਨੂੰ, ਹੈ ਬਾਹਲੀ ਨਜਾਇਜ਼ ਸੁੱਕੀ ਖੰਘ ਹੈ, ਕੀ ਹੋਇਆ ਪਤਾ ਨਹੀਂ।
ਬੇ ਪੁੱਤ ਕੋਈ ਨਹੀਂ, ਇਹ ਤਾਂ ਖੰਘ ਹੌਲੀ ਹੌਲੀ ਜਾਂਦੀ ਹੁੰਦੀ ਹੈਗੀ।
ਰਿਪੋਰਟਾਂ ਦੇ ਵਿੱਚ ਕੁਛ ਨਹੀਂ ਆਇਆ।
ਪੁੱਤ ਮੈਂ ਤਾਂ ਆਪ ਬਾਬੇ ਦੇ ਇਹੀ ਸੁੱਖ ਸੁੱਖ ਕੇ ਆਈ ਆ ਵੀ ਤੇਰੀਆਂ ਸਾਰੀਆਂ ਰਿਪੋਰਟਾਂ ਠੀਕ ਆ ਜਾਣ, ਕੋਈ ਬਿਮਾਰੀ ਨਾ ਆਵੇ ਵਿੱਚ।
ਮੈਂ ਕਿਹੜੇ ਬਾਬੇ ਦੇ ਬਾਗੀ ਤੂੰ ਹੈ? ਨਾਲੇ ਰੋਜ਼ ਹੀ ਨਾ ਕਿਸੇ ਪਾਸੇ ਜਾਇਆ ਕਰ, ਤੈਨੂੰ ਪਤਾ ਮੈਂ ਬਾਬਾ ਬੂਬਿਆਂ ਤੇ ਵਿਸ਼ਵਾਸ ਨਹੀਂ ਕਰਦਾ ਜਮਾਂ ਵੀ।
ਬੇ ਪੁੱਤ, ਜਦੋਂ ਕੋਈ ਬਿਪਤਾ ਪੈ ਜੇ ਨਾ ਤਾਂ ਸਾਰੇ ਕਿਤੇ ਭੱਜਣਾ ਪੈਂਦਾ ਹੈਗਾ। ਤੈਨੂੰ ਪਤਾ ਹੈਗਾ ਮੈਂ ਤੇਰੇ ਕਰਕੇ ਹੀ ਜਾਨੀ ਆ, ਮੈਨੂੰ ਐਗਾ ਵੀ ਮੇਰਾ ਪੁੱਤ ਸਹੀ ਸਲਾਮਤ ਰਹੇ। ਤੂੰ ਨਾਲੇ ਐ ਪੁੱਠਾ ਨਾ ਬੋਲਿਆ ਕਰ।
ਉਹ ਸਹੀ ਸਲਾਮਤ ਤਾਂ ਮੈਂ ਹੈਗਾ,
ਹਾਂ, ਤੈਨੂੰ ਪਤਾ ਨਾ ਜਦੋਂ ਕਿਸੇ ਬੰਦੇ ਨੂੰ ਕੋਈ ਅੰਕਾ ਲੱਗਣਾ ਹੁੰਦਾ, ਇਹ ਨਹੀਂ ਪਤਾ ਸਵਾਦ ਦੀ ਚੁੰਡੀ ਤੋਂ ਹੀ ਲੱਗ ਜਾਂਦਾ ਹੁੰਦਾ।
ਲੱਗ ਜਾਂਦਾ ਮਾਤਾ, ਠੱਗ ਆ ਸਾਰੇ ਹੈਂ, ਲੈ ਲੈਂਦੇ ਆ ਪੈਸੇ, ਮਾਰੀ ਜਾਂਦੇ ਆ ਗੱਪ, ਬੁੜੀਆਂ ਨੂੰ ਮਗਰ ਲਾ ਲੈਂਦੇ ਆ।
ਹਾਂ। ਨਾ। ਚੰਗਾ ਤੂੰ ਵੀ ਇਹਨਾਂ ਨਾਲ ਦਾ ਹੋ ਗਿਆ। ਪਹਿਲਾਂ ਤਾਂ ਉਹ ਚੰਡਾਲਣੀਆਂ ਮੇਰਾ ਖਹਿੜਾ ਨਹੀਂ ਛੱਡਦੀਆਂ, ਜੇ ਮੈਂ ਕਿਤੇ ਘਰੋਂ ਵਗ ਜਾ ਉਹਦੀ ਕਹਿਣਗੀਆਂ ਕਿੱਥੇ ਗਈ ਸੀ, ਕਿੱਥੋਂ ਆਈ ਐ, ਕੀ ਕੰਮ ਗਈ ਸੀ। ਸੌ ਅੰਤਰੇ ਤਾਂ ਮੇਰੇ ਇਹ ਲੈਂਦੀਆਂ ਨੇ, ਗਾਹਾਂ ਹੁਣ ਤੂੰ ਲੱਗ ਜਾ।
ਤੇ ਤੂੰ ਕਿਹੜਾ ਦੱਸ ਕੇ ਜਾਂਦੀ ਆ ਫਿਰ ਉਹਨਾਂ ਨੂੰ ਦੱਸ ਜਾ ਕਰ ਹੈ।
ਫਿਰ ਇਹ ਮੇਰੀ
ਮੇਰੇ ਉਦੋਂ ਚ ਮੈਥੋਂ ਪੁੱਛ ਜਾਂਦੇ ਨੇ, ਮੈਨੂੰ ਪਤਾ ਕਿੰਨਾ ਕੁਝ ਬੋਲਦੀਆਂ ਨੇ ਵੀ ਇੱਥੇ ਗਈ ਆ ਤੇਰੀ ਮਾਂ, ਇੱਥੇ ਹੈਗਾ ਹੀ ਬਿਮਾਰ ਆ ਮੈਂ, ਨਹੀਂ ਤਾਂ ਮੈਂ ਕਰ ਦਿੰਦਾ ਲੋਟ ਹੁਣ ਨੂੰ ਤਾਂ।
ਹਾਂ ਚਪੇੜੇ ਦੋ ਧਰ ਦਿਆ ਕਰ, ਮੈਂ ਤੈਨੂੰ ਦੱਸਾਂ। ਹਾਂ, ਖਾਉ ਸੜਿਆਂ ਦੀਆਂ ਲਾਇਕ ਨੇ। ਹਾਂ, ਨਾਲੇ ਮੇਰੀ ਗੱਲ ਸੁਣ, ਭਲਾ ਇਹ ਮੇਰੀਆਂ ਸੱਸਾਂ ਲੱਗਦੀਆਂ ਕਿ ਮੈਂ ਇਹਨਾਂ ਦੀ ਸੱਸ ਆ? ਇਹਨਾਂ ਨੂੰ ਮੈਂ ਕਿਉਂ ਦੱਸ ਕੇ ਜਾਵਾਂ? ਇਹਨਾਂ ਦਾ ਕੀ ਮਤਲਬ ਮੈਨੂੰ ਪੁੱਛਣ ਦਾ?
ਹਾਂ,
ਹਾਂ, ਮੈਂ ਤਾਂ ਸੌ ਕੰਮ ਮਤਲਬ ਜਾਣਾ, ਹੁਣ ਹਰੇਕ ਗੱਲ ਇਹਨਾਂ ਨੂੰ ਦੱਸ ਕੇ ਜਾਵਾਂ?
ਤੂੰ ਖਿੱਚ ਕੇ ਰੱਖਿਆ ਕਰ ਮਾੜਾ ਜਿਹਾ, ਬੁਲਬੁਲ ਨੂੰ ਥੋੜਾ ਜਿਹਾ ਖਿੱਚ ਹੈ।
ਹਾਂ ਹਾਂ, ਤੇਰੀਆਂ ਘਾਟਾਂ ਨੇ, ਜੇ ਤੈਂ ਚੰਗੀ ਛਤਰੌਲ ਕੀਤੀ ਹੁੰਦੀ ਕਾਹਨੂੰ ਇਹਨਾਂ ਦੀ ਮਜਾਲ ਪੈਂਦੀ ਸੀ ਮੇਰੇ ਮੂਹਰੇ ਬੋਲਣ।
ਮੈਂ ਤੈਨੂੰ ਐਂ ਕਹਿੰਦਾ ਸੀ ਮਾਂ, ਮਾੜਾ ਮੋਟਾ ਨਾ ਤੂੰ ਐਂ ਕਰ, ਕਿਸੇ ਨੂੰ ਨਾ ਹੋਰ ਬਾਹਰੋਂ 4 ਰੁਪਏ ਦੇ ਕੇ ਆਪਣੀ ਰਸੋਈ ਦੀ ਸਾਰੀ ਛਾਣਬੀਨ ਕਰਾ, ਹੈ ਸਫਾਈ ਕਰਾ। ਕਹਿਣ ਦਾ ਮਤਲਬ ਵੀ ਰਸੋਈ 'ਚ ਕੁਛ ਇਹੋ ਜਿਹਾ ਥਿਆਉਣਾ ਤਾਂ ਨਹੀਂ, ਮੈਨੂੰ ਸ਼ੱਕ ਆ ਬੁਲਬੁਲ ਤੇ।
ਵੇ ਪੁੱਤ, ਚਿੱਤ ਤਾਂ ਮੇਰਾ ਵੀ ਐਂ ਕਹਿੰਦਾ, ਇਹਨਾਂ ਦਾ ਚੰਦਰੀਆਂ ਦਾ ਭੋਰਾ ਹੀ ਯਕੀਨ ਨਹੀਂ ਵੀ ਕੀ ਕਰ ਦੇਣ ਕੀ ਨਾ। ਉਹੀ ਗੱਲ ਹੈ ਜਦੋਂ ਇਹਨਾਂ ਦੇ ਚਿੱਤ 'ਚ ਪਾਪ ਹੈ।
ਹੂੰ।
ਹੈਂ, ਆਪਾਂ ਤਾਂ ਦੋਨੇ ਮਾਂ ਪੁੱਤ ਭੋਲੇ ਆਂਗੇ। ਦੇਖ ਪਹਿਲਾਂ ਨਹੀਂ ਆਪਾਂ ਨੂੰ ਉਦੋਂ ਚਾਹ ਚ ਪਿਆ ਕੇ ਪਿਆਉਂਦੀ ਸੀਗੀ।
ਉਹ ਤਾਂ ਉਹੀ ਤਾਂ ਗੱਲ ਮੇਰੇ ਯਾਦ ਆ ਜਾਂਦੀ ਹੈ ਨਾ ਪਏ ਪਏ ਦੇ ਕਈ ਵਾਰੀ ਵੀ ਕਿਤੇ ਇਹ ਨਹੀਂ ਨਾ ਕੁਛ ਕਾਰਸਤਾਨੀ ਖੇਡਦੀ ਹੋਵੇ ਆਪਣੇ ਨਾਲ।
ਹਾਂ ਹਾਂ, ਉਹੀ ਹੈ ਬੇ ਦੀ ਮਾਂ ਇਹਨੂੰ ਇਹੀ ਤਾਂ ਪੁੱਠੀਆਂ ਮੱਤਾਂ ਦਿੰਦੀ ਹੈ। ਤੈਨੂੰ ਪਤਾ ਇਹ ਕਿੱਥੋਂ ਭਲੀ ਗੁਜ਼ਾਰਦੀਆਂ ਆਪਣੇ ਤੇ। ਹਾਂ,
ਹੁਣ ਤਾਂ ਆਈ ਨਹੀਂ, ਕਈ ਕਈ ਟਾਈਮ ਹੋ ਗਿਆ ਇਹਦੀ ਮਾਂ ਨੂੰ ਆਏ ਨੂੰ।
ਊਂ ਤਾਂ ਮੈਂ ਬਥੇਰੀ ਨਿਗਾਹ ਰੱਖਦੀ ਆ, ਪਰ ਤੈਨੂੰ ਪਤਾ ਫਿਰ ਇਹੋ ਜਿਹੀਆਂ ਤੋਂ ਕਾਹਦੀਆਂ ਨਿਗਾਹ ਰੱਖੀਆਂ ਜਾਂਦੀਆਂ ਹੁੰਦੀਆਂ। ਇਹ ਤਾਂ ਆਪਾਂ ਤੋਂ ਵੀ ਚੁਸਤ ਚਲਾਕਾਂ ਨੇਗੀਆਂ।
ਮੈਂ ਹੁਣ ਉਹਨੂੰ ਕਹਿ ਕੇ ਆਇਆ ਵੀ ਚਾਹ ਬਣਾ ਕੇ ਦੇ ਕੇ ਆ ਮੈਨੂੰ, ਹੈ ਹੁਣ ਚਾਹ ਬਣਾਈ ਜਾਂਦੀ ਹੋਊਗੀ। ਮਾਂ ਤੂੰ ਜਾ ਮਾੜਾ ਜਿਹਾ ਦੇਖ ਜਾ ਕੇ ਰਸੋਈ ਦੇ ਵਿੱਚ।
ਚੱਲ ਮੈਂ ਦੇਖਦੀ ਆ। ਮੈਂ ਉਹਨੂੰ ਕਿਉਂ ਕਹਿਣਾ ਹੁੰਦਾ ਚਾਹ ਨੂੰ, ਮੈਨੂੰ ਕਹਿ ਦਿਆ ਕਰ, ਤੈਨੂੰ ਚਾਹ ਦੀ ਘੁੱਟ ਮੈਂ ਦੇ ਦਿਆ ਕਰੂੰ ਬਣਾ ਕੇ।
ਉਹ ਮੇਰਾ ਦਿਮਾਗ ਪਤਾ ਨਹੀਂ ਕਿਵੇਂ ਇਹੋ ਜਿਹਾ ਹੋ ਗਿਆ, ਠੀਕ ਆ।
ਹਾਂ, ਦਿਮਾਗ ਤਾਂ ਖਾ ਲਿਆ ਇਹਨਾਂ ਨੇ, ਇਹਨਾਂ ਨੇ ਖਾ ਲਿਆ ਤੇਰਾ ਦਿਮਾਗ ਤਾਂ।
ਕੁਛ ਜਾ ਨਹੀਂ, ਆਹ ਪ੍ਰੋਬਲਮ ਕਰਕੇ ਹੀ ਹੋ ਗਿਆ। ਮੈਨੂੰ ਯਾਦ ਨਹੀਂ ਰਹਿੰਦਾ ਮੈਂ ਕਿਸੇ ਨਾਲ ਕੀ ਗੱਲ ਕਰਦਾ ਕੀ ਨਹੀਂ ਕਰਦਾ, ਮੈਂ ਭੁੱਲ ਜਾਂਦਾ 5-4 ਮਿੰਟਾਂ ਬਾਅਦ।
ਚੱਲ ਚੰਗਾ, ਐ ਕਹਿ ਕੇ ਮਾਂ ਨੂੰ ਹੋਰ ਭੁੰਨ ਦਿਆ ਕਰ ਤੂੰ।
ਹਾਂ।
ਹਾਂ, ਮੇਰੇ 'ਚ ਤਾਂ ਫੱਕਾ ਨਹੀਂ ਹੈਗਾ। ਚੱਲ ਪੈ ਜਾ, ਮੈਂ ਲਿਆਉਣੀ ਆ ਚਾਹ ਦੀ ਘੁੱਟ ਬਣਾ ਕੇ।
ਬਸ ਕੋਈ ਨਹੀਂ, 7 ਦਿਨਾਂ ਨੂੰ ਜਿਹੜੀ ਰਿਪੋਰਟ ਆਊਗੀ ਅਖੀਰ ਆ ਇਹ, ਫਿਰ ਪਤਾ ਲੱਗ ਜੂਗਾ ਕੀ ਖਾਧਾ ਪੀਤਾ ਇਹ ਜਾਂ ਮੈਂ।